ਕਿਰਨ ਗਰੇਵਾਲ ਜੀ ਦੀ ਰਚਨਾ ਟੁੱਟੇ ਸੁਪਨੇ। 16 ਅਕਤੂਬਰ 1995 ਨੂੰ ਜਦੋਂ ਮੇਰਾ ਜਨਮ ਹੋਇਆ ਤਾਂ ਮੇਰੀ ਮਾਂ ਕਹਿੰਦੀ ਸੀ ਕਿ ਬਹੁਤ ਖੁਸ਼ ਸੀ ਤੇ ਸਾਰੇ ਸਾਡੇ ਘਰ ਲਕਸ਼ਮੀ ਨੇ ਜਨਮ ਲਿਆ ਹੈ। ਮੇਰੇ ਪਿਤਾ ਦੀ ਪਹਿਲੀ ਔਲਾਦ ਹੋਣ ਕਰਕੇ ਤੇ ਘਰ 'ਚ ਸਭ ਤੋਂ ਛੋਟੀ ਹੋਣ ਕਰਕੇ ਬਹੁਤ ਪਿਆਰ ਮਿਲਦਾ ਰਿਹਾ। ਜ਼ਿੰਦਗੀ ਬਹੁਤ ਸੋਹਣੀ ਸੀ ਜਦੋਂ ਤੱਕ ਮੈਂ ਬਚਪਨ ਵਿੱਚ ਸੀ। ਬਾਕੀ ਬੱਚਿਆਂ ਦੀ ਤਰ੍ਹਾਂ ਮੈਂ ਵੀ ਆਪਣੇ ਬਚਪਨ ਨੂੰ ਬਹੁਤ ਖੁਸ਼ੀ ਨਾਲ, ਹਾਸਿਆਂ ਨਾਲ ਗੁਜ਼ਾਰਿਆ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਮੈਂ ਆਪਣੇ ਪਿਤਾ ਦੇ ਪੁੱਤ ਤੋਂ ਇੱਕ ਧੀ ਵਿੱਚ ਆਉਂਦੀ ਸ਼ੁਰੂ ਹੋਈ, ਕਿਉਂਕਿ ਇਹ ਗੱਲ ਲਾਜ਼ਮੀ ਹੈ ਕਿ ਜਦੋਂ ਧੀ ਵੱਡੀ ਹੋ ਜਾਂਦੀ ਹੈ ਤਾਂ ਉਹ ਕਹਿਣ ਨੂੰ ਤਾਂ ਆਪਣੇ ਪਿਤਾ ਦਾ ਪੁੱਤ ਹੁੰਦੀ ਹੈ, ਪਰ ਨਜ਼ਰਾਨੇ ਦੇ ਤੌਰ ਤੇ ਉਹ ਕਦੀ ਪੁੱਤ ਨਹੀਂ ਬਣ ਸਕਦੀ। ਮੈਂ ਜਦੋਂ ਛੋਟੀ ਜਿਹੀ ਸੀ ਤਾਂ ਅਕਸਰ ਮੇਰੇ ਪਿਤਾ ਜੀ ਮੈਨੂੰ ਕਹਿੰਦੇ ਸੀ ਕਿ ਮੈਂ ਤੇਰਾ ਨਾਮ ਇਸ ਲਈ ਕਿਰਨ ਰੱਖਿਆ ਹੈ ਕਿ ਜਦੋਂ ਤੂੰ ਵੱਡੀ ਹੋਵੇਂ ਤਾਂ ਪੜ੍ਹਾਈ ਕਰਨ ਤੋਂ ਬਾਅਦ ਜਦੋਂ ਤੋਂ ਤੂੰ ਵੱਡੀ ਅਫਸਰ ਬਣੇ ਤਾਂ ਤੂੰ ਕਿਰਨ ਬੇਦੀ ਵਾਂਗ ਅਫਸਰ ਬਣੇ। ਮੈਂ ਹਮੇਸ਼ਾ ਤੋਂ ਉਹ ਸੁਪਨੇ ਨੂੰ ਆਪਣੇ ਅੰਦਰ ਲੈ ਕੇ ਜੀ ਰਹੀ ਸੀ, ਕਿਉਂਕਿ ਉਹ ਮੇਰੇ ਪਿਤਾ ਦਾ ਸੁਪਨਾ ਸੀ। ਮੈਂ ਬਹੁਤ ਸੋਹਣੀ ਜ਼ਿੰਦਗੀ ਜੀ ਰਹੀ ਸੀ ਜਦੋਂ ਤੱਕ ਮੈਂ ਆਪਣੇ ਪਿਤਾ ਲਈ ਇੱਕ ਧੀ ਨਹੀਂ, ਸਗੋਂ ਉਹਨਾਂ ਦਾ ਪੁੱਤ ਸੀ। ਮੈਂ ਰਾਸ਼ਟਰੀ ਪੱਧਰ ਦੀ ਖਿਡਾਰੀ ਸੀ ਤੇ ਮੈਂ ਹਮੇਸ਼ਾ ਆਪਣੇ ਪਿਤਾ ਦਾ ਮਾਣ ਵਧਾਉਣ ਲਈ ਮਿਹਨਤ ਕਰਦੀ ਰਹੀ। ਮੈਨੂੰ ਯਾਦ ਹੈ ਬਹੁਤ ਚੰਗੀ ਤਰ੍ਹਾਂ ਨਾਲ ਜਦੋਂ ਮੈਂ ਸੱਤਵੀਂ 'ਚ ਸੀ, ਸੱਤਵੀਂ ਵਿੱਚ ਸੀ ਤਾਂ ਮੇਰਾ ਪਹਿਲਾ ਰਾਸ਼ਟਰੀ ਪੱਧਰ ਦਾ ਟੂਰਨਾਮੈਂਟ ਸੀ ਜੋ ਮੈਂ ਉੱਤਰ ਪ੍ਰਦੇਸ਼ ਵਿੱਚ ਖੇਡਿਆ ਸੀ। ਜਦੋਂ ਉਹ ਖੇਡ ਕੇ ਮੈਂ ਵਾਪਸ ਆਈ ਤਾਂ ਮੈਨੂੰ ਯਾਦ ਹੈ ਕਿ ਮੇਰੇ ਪਿਤਾ ਜੀ ਬਹੁਤ ਖੁਸ਼ ਹੋਏ ਸੀ ਤੇ ਸਾਰਿਆਂ ਨੂੰ ਦੱਸਦੇ ਹੁੰਦੇ ਸੀ ਕਿ ਮੇਰਾ ਪੁੱਤ ਉੱਤਰ ਪ੍ਰਦੇਸ਼ ਵਿੱਚ ਰਾਸ਼ਟਰੀ ਪੱਧਰ ਦਾ ਟੂਰਨਾਮੈਂਟ ਖੇਡ ਕੇ ਆਇਆ ਹੈ ਅਤੇ ਅਕਸਰ ਕਹਿੰਦੇ ਸੀ ਕਿ ਇਹ ਕਿਰਨ ਮੇਰੀ ਧੀ ਨਹੀਂ, ਸਗੋਂ ਮੇਰਾ ਵੱਡਾ ਪੁੱਤ ਹੈ। ਮੈਂ ਅਕਸਰ ਆਪਣੇ ਪਿਤਾ ਨੂੰ ਕਹਿੰਦੀ ਸੀ ਕਿ ਜਦੋਂ ਤੁਹਾਡਾ ਪੁੱਤ 12ਵੀਂ ਪਾਸ ਕਰੂਗਾ ਤਾਂ ਉਸ ਤੋਂ ਬਾਅਦ ਇੰਨੀ ਮਿਹਨਤ ਕਰੂ ਕਿ IAS ਬਣ ਕੇ ਜਦੋਂ ਪੁਲਿਸ ਵਾਲੀ ਕੁਰਸੀ ਦੇ ਉੱਤੇ ਘਰ ਦੇ ਦਰਵਾਜ਼ੇ ਤੇ ਲਗਾਇਆ ਕਰੂ ਤਾਂ ਉਹਨਾਂ ਦਾ ਦਿਲ ਹਮੇਸ਼ਾ ਜਲਿਆ ਕਰੂ। ਬਾਪੂ, ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਹੰਝੂ ਦਿੱਤੇ ਐ, ਪਰ ਸੱਚ ਤਾਂ ਇਹ ਹੈ ਕਿ ਧੀਆਂ ਕਹਿਣ ਨੂੰ ਤਾਂ ਪੁੱਤ ਹੈ, ਪਰ ਨਹੀਂ ਹੁੰਦੀਆਂ। ਜਦੋਂ ਗੱਲ ਆਉਂਦੀ ਹੈ ਪੁੱਤ ਬਣਨ ਦੀ ਤਾਂ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਤੁਹਾਡਾ ਆਪਣਾ ਘਰ ਜਾਣ ਦਾ ਸਮਾਂ ਹੈ। 2012 ਵਿੱਚ ਮੈਂ ਆਪਣੀ 12ਵੀਂ ਜਮਾਤ ਜਲੰਧਰ ਦੇ KMB college ਤੋਂ ਪਾਸ ਕੀਤੀ।
ਇੱਥੇ ਤੱਕ ਕਿ ਆਪਣੀ ਜ਼ਿੰਦਗੀ ਨੂੰ ਜੀ ਰਹੀ ਸੀ ਬਹੁਤ ਹੀ ਸੋਹਣੇ ਤਰੀਕੇ ਨਾਲ। ਪਰ ਜਦੋਂ ਮੈਂ ਆਪਣੀ ਬੀਏ ਦਾ ਦਾਖਲਾ ਕਰਾ ਕੇ ਘਰ ਵਾਪਸ ਆਈ ਤਾਂ ਮੈਂ ਬਹੁਤ ਖੁਸ਼ ਸੀ, ਕਿਉਂਕਿ ਮੈਨੂੰ ਬਹੁਤ ਹੀ ਮਿਹਨਤ ਦੇ ਸੰਘਰਸ਼ ਤੋਂ ਬਾਅਦ ਕਾਲਜ ਦੀ ਟੀਮ ਵਿੱਚ ਜਗ੍ਹਾ ਮਿਲੀ ਸੀ। ਮੈਨੂੰ ਯਾਦ ਹੈ, ਜਦੋਂ ਮੈਂ 18 ਮਈ 2013 ਵਿੱਚ ਵਾਪਸ ਆਈ ਤਾਂ ਮੈਨੂੰ ਪਤਾ ਲੱਗਾ ਕਿ ਮੇਰੇ ਪਿਤਾ ਨੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਤੇ 3 ਜੂਨ 2013 ਨੂੰ ਮੇਰਾ ਰੋਕਾ ਪਿੰਡ ਧਾਂਦਰਾਂ ਦੇ ਰਹਿਣ ਵਾਲੇ ਗੁਰਜੰਟ ਸਿੰਘ ਨਾਲ ਹੋਇਆ। ਮੈਂ ਉਸ ਤੋਂ ਬਾਅਦ ਵੀ ਆਪਣੀ ਪੜ੍ਹਾਈ ਨੂੰ ਅੱਗੇ ਜਾਰੀ ਰੱਖਣ ਲਈ ਬਹੁਤ ਸੰਘਰਸ਼ ਕੀਤਾ ਆਪਣੇ ਘਰਦਿਆਂ ਨਾਲ, ਪਰ ਗੱਲ ਇੱਥੇ ਆ ਕੇ ਹੀ ਮੁੱਕਦੀ ਸੀ ਕਿ ਧੀ ਨੂੰ ਪੁੱਤ ਕਹਿਣਾ ਬਹੁਤ ਔਖਾ ਹੈ, ਪਰ ਉਸੇ ਧੀ ਦੇ ਸੁਪਨਿਆਂ ਨੂੰ ਪੂਰਾ ਕਰਨ ਜਾਂ ਪੁੱਤ ਬਣਾਉਣਾ ਬਹੁਤ ਕਠਿਨ ਹੁੰਦਾ ਹੈ। 11 ਅਗਸਤ 2013 ਨੂੰ ਮੇਰਾ ਵਿਆਹ ਹੋਇਆ। ਮੈਨੂੰ ਲੱਗਾ ਸ਼ਾਇਦ ਹੁਣ ਮੇਰੇ ਜੀਵਨ ਸਾਥੀ ਦੇ ਨਾਲ ਅਧੂਰੇ ਸੁਪਨੇ ਜ਼ਰੂਰ ਪੂਰੇ ਹੋ ਸਕਣਗੇ। ਇੱਕ ਸਾਲ ਤੱਕ ਸਾਰਾ ਕੁਝ ਬਹੁਤ ਸੋਹਣਾ ਲੰਘ ਰਿਹਾ ਸੀ ਤੇ ਮੈਂ ਵੀ ਬਹੁਤ ਖੁਸ਼ ਸੀ। ਮੈਂ ਆਪਣੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦਿੱਤਾ। ਪਰ ਉਹੀ ਕਿ ਜਿਸ ਦੀ ਕਿਸਮਤ ਵਿੱਚ ਰੱਬ ਨੇ ਕੁਝ ਖੁਸ਼ੀ ਦੇ ਪਲ ਲਿਖਣ ਦੀ ਖੇਚਲ ਨਾ ਕੀਤੀ ਹੋਵੇ, ਉਹ ਖੁਸ਼ ਕਿਵੇਂ ਰਹਿ ਸਕਦੇ ਐ? ਘਰ ਵਿੱਚ ਘਰੇਲੂ ਝਗੜੇ ਹੋਣੇ ਸ਼ੁਰੂ ਹੋ ਗਏ। ਇਹਨਾਂ ਘਰੇਲੂ ਝਗੜਿਆਂ ਵਿੱਚ ਮੈਂ ਪੀਸਣਾ ਸ਼ੁਰੂ ਹੋ ਗਈ, ਕਿਉਂਕਿ ਮੇਰੀ ਜ਼ਿੰਦਗੀ ਦਾ ਸੀ ਸੁਪਨਾ ਮੈਂ ਵੇਖਿਆ ਸੀ, ਉਹ ਟੁੱਟਾ ਹੀ ਨਹੀਂ ਸੀ, ਚੂਰ-ਚੂਰ ਹੋ ਚੁੱਕਾ ਸੀ। ਫਿਰ ਮੇਰੀ ਛੋਟੀ ਭੈਣ ਦਾ ਰਿਸ਼ਤਾ ਮੇਰੇ ਦਿਓਰ ਨਾਲ ਪੱਕਾ ਹੋਇਆ। ਮੈਨੂੰ ਲੱਗਿਆ ਸ਼ਾਇਦ ਹੁਣ ਮੇਰੀ ਖੁਸ਼ੀ ਦੇ ਪਲ ਆਉਣੇ ਸ਼ੁਰੂ ਹੋ ਸਕਦੇ ਨੇ ਜ਼ਿੰਦਗੀ ਵਿੱਚ, ਕਿਉਂਕਿ ਕੋਈ ਹੋਰ ਨਹੀਂ, ਮੇਰੀ ਹੀ ਸਕੀ ਭੈਣ ਮੇਰੀ ਦਰਾਣੀ ਬਣ ਕੇ ਮੇਰੇ ਘਰ ਵਿੱਚ ਆ ਰਹੀ ਸੀ। ਪਰ ਥੋੜ੍ਹਾ ਸਮਾਂ ਬਹੁਤ ਖੁਸ਼ੀਆਂ ਵਿੱਚ ਗੁਜ਼ਰਿਆ। ਪਰ ਸਿਆਣੇ ਸੱਚ ਹੀ ਕਹਿੰਦੇ ਐ, ਦੋ ਸਕੀਆਂ ਭੈਣਾਂ ਜਦੋਂ ਇੱਕ ਘਰ ਵਿੱਚ ਹੋਣ ਤਾਂ ਉਹਨਾਂ ਵਿਚਲਾ ਪਿਆਰ ਘਟ ਕੇ ਭੈਣਾਂ ਵਾਲਾ ਨਹੀਂ, ਸਗੋਂ ਸ਼ਰੀਕਾਂ ਵਾਲਾ ਹਰਖ ਬਣ ਜਾਂਦਾ ਹੈ। ਮੇਰੀ ਆਪਣੀ ਹੀ ਭੈਣ ਦੇ ਕੁਝ ਗਲਤ ਫੈਸਲਿਆਂ ਜਾਂ ਨਤੀਜਾ ਮੈਨੂੰ ਭੁਗਤਣਾ ਪੈ ਰਿਹਾ ਸੀ। ਉਹ ਬਾਪ ਜੋ ਕਦੇ ਮੇਰੇ ਜਨਮ ਲੈਣ ਤੇ ਬਹੁਤ ਖੁਸ਼ ਸੀ, ਜਿਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਉਸ ਲਈ ਹੁਣ ਆਪਣੀਆਂ ਹੀ ਦੋ ਧੀਆਂ ਵਿੱਚ ਫਰਕ ਕਰਨਾ ਆਮ ਜਿਹੀ ਗੱਲ ਹੋ ਗਈ ਸੀ। ਮੇਰੇ ਪਿਤਾ ਨੇ ਮੇਰੀ ਹਰ ਇੱਕ ਗੱਲ ਨੂੰ ਅਣਸੁਣਿਆ ਕਰਨਾ ਸ਼ੁਰੂ ਕਰ ਦਿੱਤਾ। ਮੈਂ ਆਪਣੇ ਪਿਤਾ ਅੱਗੇ ਇਹੀ ਦੁਹਾਈਆਂ ਪਾਈਆਂ ਕਿ ਤੁਸੀਂ ਮੇਰੀ ਵੀ ਗੱਲ ਸੁਣੋ, ਕਿਉਂਕਿ ਮੈਂ ਵੀ ਤੁਹਾਡੀ ਧੀ ਹਾਂ। ਪਰ ਨਹੀਂ, ਮੈਂ ਜੋ ਕੁਰਬਾਨੀਆਂ ਆਪਣੇ ਪਰਿਵਾਰ ਲਈ ਦਿੱਤੀਆਂ, ਸ਼ਾਇਦ ਕਿਸੇ ਹੋਰ ਲਈ ਦਿੰਦੀ ਤਾਂ ਉਹਨਾਂ ਦੀਆਂ ਦੁਆਵਾਂ ਨੇ ਮੈਨੂੰ ਬਹੁਤ ਕੁਝ ਦੇਣਾ ਸੀ।
ਅੱਜ ਦੇ ਸਮੇਂ ਵਿੱਚ ਮੈਂ ਆਪਣੇ ਹੀ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਨਾਲ ਪੀਸ ਚੁੱਕੀ ਹਾਂ ਕਿ ਮਾਂ ਪਿਓ ਦੀ ਗੱਲ ਕਰਦੀ ਹਾਂ ਤਾਂ ਮੇਰੇ ਜੀਵਨ ਸਾਥੀ ਦੀਆਂ ਨਜ਼ਰਾਂ ਵਿੱਚ ਬੁਰੀ ਹੋ ਜਾਂਦੀ ਹਾਂ ਤੇ ਜੇ ਆਪਣੇ ਘਰ ਵਾਲੇ ਦੀਆਂ ਗੱਲ ਦਾ ਸਾਥ ਦਿੰਦੀ ਹਾਂ ਤਾਂ ਆਪਣੇ ਪਿਓ ਦੀ ਧੀ ਨਹੀਂ, ਦੁਸ਼ਮਣ ਲੱਗਦੀ ਹਾਂ ਉਹਨਾਂ ਨੂੰ ਮੈਂ। ਮੇਰਾ ਹੱਕ ਅੱਜ ਤੱਕ ਨਹੀਂ ਮੰਗਿਆ ਮੈਂ ਕਦੇ ਕਿਸੇ ਤੋਂ, ਕਿਉਂਕਿ ਜਦੋਂ ਵੀ ਮੈਂ ਆਪਣੇ ਹੱਕ ਲਈ ਮੰਗਿਆ ਤਾਂ ਹਮੇਸ਼ਾ ਆਪਣੇ ਖੁਸ਼ੀਆਂ ਦੇ ਰਾਹ ਵਿੱਚ ਗਮਾਂ ਦੇ ਰੋੜੇ ਪਾਏ ਨੇ। ਹੱਕ ਮੰਗਣ ਦਾ ਹੱਕ ਵੀ ਉੱਥੇ ਹੁੰਦਾ ਹੈ ਜਿੱਥੇ ਸਾਡਾ ਕੋਈ ਹੱਕ ਹੋਵੇ। ਹਰ ਜਗ੍ਹਾ ਤੋਂ ਆਪਣੇ ਟੁੱਟੇ ਸੁਪਨਿਆਂ ਨੂੰ ਸਮੇਟਦੇ ਸਮੇਟਦੇ ਆਪਣੇ ਆਪ ਨੂੰ ਇੱਕ ਨਰਕ ਦੀ ਭੱਠੀ ਵਿੱਚ ਝੋਕਦੀ ਜਾ ਰਹੀ ਹਾਂ। ਬਾਕੀ ਰਹਿੰਦੀ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਕਿਰਨ ਗਰੇਵਾਲ ਦੀ ਇਹ ਰਚਨਾ ਤੁਹਾਨੂੰ ਸੱਚੀ ਘਟਨਾ ਹੈ ਬਿਲਕੁਲ, ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੱਧ ਤੋਂ ਵੱਧ ਕਮੈਂਟ ਕਰੋ ਜੀ। ਧੰਨਵਾਦ ਜੀ।